ਇਹ ਉਹੀ ਥਾਂ ਹੈ ਜਿੱਥੋਂ ਲੋਕ ਲੰਘਦੇ ਸੀ, ਮੂੰਹ ਢੱਕ ਕੇ, ਨੱਕ ਬੰਦ ਕਰਕੇ ਲੰਘਦੇ ਹੁੰਦੇ ਸੀ, ਹੁਣ ਚਿਹਰੇ ਦੇ ਉੱਤੇ ਖੁਸ਼ੀ ਹੈ।
ਪਿਛਲੇ ਵੀਹ ਸਾਲ ਤੋਂ ਇਹ ਡੰਪ ਸੀਗਾ, ਤੁਹਾਨੂੰ ਉਹਦੀਆਂ ਫੋਟੋਆਂ ਦੇ ਦਿੰਨੇ ਆ, ਵੀਡੀਓ ਦੇ ਦਿੰਨੇ ਆ। ਇੱਥੇ ਈਵਾ ਹਸਪੀਟਲ ਹੈ ਸਾਹਮਣੇ, ਹਸਪੀਟਲ ਦੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਸੀ ਹੋਰ ਬਿਮਾਰ ਹੋ ਜਾਂਦੇ ਸੀ। ਵੀਹ ਸਾਲ ਤੋਂ ਲੋਕ ਇੱਥੇ ਪੌਸ਼ ਏਰੀਆ, ਲੋਕਾਂ ਦਾ ਇੰਨਾ ਬੁਰਾ ਹਾਲ ਆ। ਦੇਖੋ, ਇੰਨੀ ਸੋਹਣੀ ਮਾਰਕੀਟ ਨੂੰ, ਖੂਬਸੂਰਤੀ ਨੂੰ ਧੱਬਾ ਲੱਗਾ ਹੋਇਆ ਸੀ। ਮੈਂ ਬੜੀ ਦੇਰ ਦਾ ਕੋਸ਼ਿਸ਼ ਕਰ ਰਿਹਾ ਸੀ ਸਮਾਜ ਸੇਵੀ ਹੋਣ ਦੇ ਤੌਰ ਤੇ ਵੀ ਇਹ ਚੱਕਿਆ ਜਾਵੇ, ਪਰ ਜਿੱਦਾਂ ਹੀ ਸਾਨੂੰ ਮੌਕਾ ਲੱਗਿਆ, ਕੌਂਸਲਰ ਪਰਮਾਤਮਾ ਨੇ ਬਣਾਇਆ, ਅਸੀਂ ਸਨਮਾਨਯੋਗ ਸੰਜੀਵ ਅਰੋੜਾ ਜੀ ਨੂੰ ਬੇਨਤੀ ਕੀਤੀ ਵੀ ਸਾਡੇ ਵਾਰਡ ਦੇ ਵਿੱਚ ਬੜਾ ਵੱਡਾ ਧੱਬਾ ਆ, ਇਹਨੂੰ ਚੁਕਾਓ। ਫਿਰ ਇੱਕ ਸਾਡੇ ਲਈ ਚੈਲੰਜ ਸੀ ਵੀ ਇਹਨੂੰ ਸਾਫ਼ ਕਿਵੇਂ ਰੱਖੀਏ। ਫਿਰ ਅਸੀਂ ਬੋਨ ਬ੍ਰੈਡ ਵਾਲਿਆਂ ਨਾਲ ਕੰਟੈਕਟ ਕੀਤਾ, ਉਹਨਾਂ ਨੇ ਅਡਾਪਟ ਕਰਨ ਦੀ ਇੱਛਾ ਜਤਾਈ। ਹੁਣ ਆਹ ਦੇਖੋ ਤੁਸੀਂ, ਆ ਕਿੰਨਾ ਖੂਬਸੂਰਤ ਲੱਗ ਰਿਹਾ। ਹਜੇ ਤੇ ਪੰਜ ਪਰਸੈਂਟ ਦਸ ਪਰਸੈਂਟ ਬਣਿਆ, ਜਦੋਂ ਇਹ ਬਣ ਗਿਆ ਹੋਰ ਦੇਖੋ ਕਿੰਨਾ ਸੋਹਣਾ ਲੱਗੂਗਾ ਇਹ। ਤੇ ਸਾਨੂੰ ਸ਼ੌਂਕ ਸੀ ਵੀ ਆਪਣੇ ਵਾਰਡ ਨੂੰ, ਆਪਣੇ ਲੁਧਿਆਣੇ ਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਗੰਦਗੀ ਬਾਹਰ ਕੱਢੀ ਜਾਵੇ। ਤੁਸੀਂ ਹਿਮਾਚਲ ਜਾਂਦੇ ਹੋ, ਇੱਕ ਐਂਟਰੈਂਸ ਤੇ ਲੱਗਾ ਹੁੰਦਾ ਆਈ ਲਵ ਹਿਮਾਚਲ, ਤੇ ਸਾਨੂੰ ਲੱਗਿਆ ਇੱਥੇ ਆਈ ਲਵ ਲੁਧਿਆਣਾ ਲਿਖਿਆ ਹੋਵੇ, ਲੋਕ ਫੋਟੋਆਂ ਖਿਚਾਣ ਬਾਹਰੋਂ ਆਉਂਦੇ ਆ। ਸਾਡੇ ਵਾਰਡ ਦੀ ਐਂਟਰੀ ਤੇ ਲੋਕ ਵਾਰਡ ਨੰਬਰ ਸੱਠ ਜਾਣ ਤੇ ਪਹਿਲਾਂ ਇੱਥੇ ਫੋਟੋ ਖਿਚਾ ਕੇ ਜਾਣ। ਧੰਨਵਾਦ ਹੈ ਸੰਜੀਵ ਅਰੋੜਾ ਜੀ ਦਾ, ਧੰਨਵਾਦ ਮੇਅਰ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਕਾਰਪੋਰੇਸ਼ਨ, ਜਿਨ੍ਹਾਂ ਨੇ ਸਹਿਯੋਗ ਦਿੱਤਾ।
Daily Post Punjabi ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਲੁਧਿਆਣਾ ਸ਼ਹਿਰ ਜਿਸ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਇਹ ਆਪਣੀ ਅਲੱਗ ਹੀ ਪਹਿਚਾਣ ਕਰਕੇ ਜਾਣਿਆ ਜਾਂਦਾ ਹੈ, ਕਿਉਂਕਿ ਇੱਥੇ ਕਾਫੀ ਕੁਝ ਦੇਖਣ ਨੂੰ ਮਿਲਦਾ। ਕਾਫੀ ਸ਼ਹਿਰਾਂ ਦੇ ਲੋਕ ਜਿਹੜੇ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਆ ਕੇ ਕਾਫੀ ਜ਼ਿਆਦਾ ਸ਼ਾਪਿੰਗ ਵੀ ਕਰਦੇ ਨੇ, ਘੁੰਮਣ ਫਿਰਨ ਵੀ ਆਉਂਦੇ ਨੇ ਤੇ ਇੰਡਸਟਰੀ ਦਾ ਹੱਬ ਮੰਨਿਆ ਜਾਂਦਾ ਲੁਧਿਆਣਾ ਨੂੰ ਤੇ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ। ਪਰ ਤਸਵੀਰ ਤੁਹਾਨੂੰ ਇੱਕ ਅਜਿਹੀ ਦਿਖਾਉਣ ਜਾ ਰਹੇ ਹਾਂ, ਲੁਧਿਆਣਾ ਦੇ ਹਲਕਾ ਪੱਛਮੀ ਦੇ ਲੋਕ ਕਾਫੀ ਜ਼ਿਆਦਾ ਜਿਸ ਤੋਂ ਪਰੇਸ਼ਾਨ ਸੀ, ਉਹ ਸੀ ਕਿ ਲੁਧਿਆਣਾ ਦੀ ਪੱਖੋਵਾਲ ਰੋਡ ਤੋਂ ਜਦੋਂ ਨਿਊ ਲਾਜਪਤ ਨਗਰ ਨੂੰ ਰਸਤਾ ਜਿਹੜਾ ਜਾਂਦਾ ਸੀ, ਸੜਕ ਸੀ, ਉੱਥੇ ਵੀਹ ਸਾਲਾਂ ਤੋਂ ਜਿਹੜਾ ਕੂੜੇ ਦਾ ਡੰਪ ਲੱਗਿਆ ਹੋਇਆ ਸੀ। ਪਰ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਉਹ ਡੰਪ ਇੱਥੋਂ ਦੀ ਹਟ ਚੁੱਕਿਆ ਤੇ ਇੱਕ ਤਸਵੀਰ ਜਿਹੜੀ ਹੈ ਅਲੱਗ ਹੀ ਬਿਆਨ ਕਰਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾਂ ਲੋਕ ਜਦੋਂ ਇੱਥੋਂ ਦੀ ਲੰਘਦੇ ਹੁੰਦੇ ਸੀ ਤਾਂ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ, ਮੂੰਹ ਢੱਕ ਕੇ ਜਿਹੜਾ ਲੰਘਦੇ ਹੁੰਦੇ ਸੀ, ਕਾਫੀ ਜਿਹੜੀ ਬਦਬੂ ਆਉਂਦੀ ਹੁੰਦੀ ਸੀ। ਪਰ ਹੁਣ ਤਸਵੀਰ ਅਲੱਗ ਹੈ, ਲੋਕਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਹੈ। ਜਦੋਂ ਇੱਥੋਂ ਦੀ ਲੰਘਦੇ ਨੇ ਤਾਂ ਚਿਹਰੇ ਜਿਹੜੇ ਆ ਖਿੜ ਜਾਂਦੇ ਨੇ। ਵਾਰਡ ਨੰਬਰ ਸੱਠ ਦੇ ਕੌਂਸਲਰ ਗੁਰਪ੍ਰੀਤ ਸਿੰਘ ਬੱਬਲ ਜੀ ਮੌਜੂਦ ਨੇ। ਬੱਬਲ ਜੀ, ਇਹ ਉਹੀ ਥਾਂ ਹੈ ਜਿੱਥੋਂ ਲੋਕ ਲੰਘਦੇ ਸੀ ਤਾਂ ਮੂੰਹ ਢੱਕ ਕੇ, ਨੱਕ ਬੰਦ ਕਰਕੇ ਲੰਘਦੇ ਹੁੰਦੇ ਸੀ, ਹੁਣ ਚਿਹਰੇ ਦੇ ਉੱਤੇ ਖੁਸ਼ੀ ਹੈ। ਕਿਸ ਤਰੀਕੇ ਦੇ ਨਾਲ ਇਸ ਦਾ ਜਿਹੜਾ ਨਵੀਨੀਕਰਨ ਕੀਤਾ ਜਾ ਰਿਹਾ ਇਸ ਸੜਕ ਦਾ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਤੁਹਾਡੀ ਨਿਗਾਹ ਪਈ, ਕਿਉਂਕਿ ਇਦਾਂ ਹੀ ਸਾਰੀ ਦੁਨੀਆ ਇਹ ਜਗ੍ਹਾ ਨੂੰ ਦੇਖਦੀ ਹੈ। ਜਿਹੜੇ ਵੀ ਇੱਥੋਂ ਲੋਕ ਲੰਘਦੇ ਸੀ ਪਿਛਲੇ ਵੀਹ ਸਾਲ ਤੋਂ, ਇਹ ਡੰਪ ਸੀਗਾ, ਤੁਹਾਨੂੰ ਉਹਦੀਆਂ ਫੋਟੋਆਂ ਦੇ ਦਿੰਨੇ ਆ, ਵੀਡੀਓ ਦੇ ਦਿੰਨੇ ਆ। ਇੱਥੇ ਈਵਾ ਹਸਪੀਟਲ ਹੈ ਸਾਹਮਣੇ, ਹਸਪੀਟਲ ਦੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਸੀ ਹੋਰ ਬਿਮਾਰ ਹੋ ਜਾਂਦੇ ਸੀ ਇੱਥੋਂ ਡੰਪ ਕਰਕੇ। ਸਾਰੀ ਦਿਹਾੜੀ ਇੱਥੇ ਗੱਡੀਆਂ, ਟੈਂਪੂ, ਆਟੋ, ਰੇਹੜੇ ਪਲਟ ਦਿੰਦੇ ਸੀ। ਤੇ ਵੀਹ ਸਾਲ ਤੋਂ ਲੋਕ ਇੱਥੇ ਪੌਸ਼ ਏਰੀਆ, ਲੋਕਾਂ ਦਾ ਇੰਨਾ ਬੁਰਾ ਹਾਲ ਆ, ਦੇਖੋ ਇੰਨੀ ਸੋਹਣੀ ਮਾਰਕੀਟ ਨੂੰ, ਖੂਬਸੂਰਤੀ ਨੂੰ ਧੱਬਾ ਲੱਗਾ ਹੋਇਆ ਸੀ। ਮੈਂ ਬੜੀ ਦੇਰ ਦਾ ਕੋਸ਼ਿਸ਼ ਕਰ ਰਿਹਾ ਸੀ ਸਮਾਜ ਸੇਵੀ ਹੋਣ ਦੇ ਤੌਰ ਤੇ ਵੀ ਇਹ ਚੱਕਿਆ ਜਾਵੇ, ਪਰ ਜਿੱਦਾਂ ਹੀ ਸਾਨੂੰ ਮੌਕਾ ਲੱਗਿਆ, ਕੌਂਸਲਰ ਪਰਮਾਤਮਾ ਨੇ ਬਣਾਇਆ, ਅਸੀਂ ਸਨਮਾਨਯੋਗ ਸੰਜੀਵ ਅਰੋੜਾ ਜੀ ਨੂੰ ਬੇਨਤੀ ਕੀਤੀ ਵੀ ਸਾਡੇ ਵਾਰਡ ਦੇ ਵਿੱਚ ਬੜਾ ਵੱਡਾ ਧੱਬਾ ਆ, ਇਹਨੂੰ ਚੁਕਾਓ। ਉਹਨਾਂ ਨੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ ਬੇਨਤੀ ਕੀਤੀ ਵੀ ਐਂ ਕਰਕੇ ਆਹ ਵਾਰਡ ਦੀ ਇਹ ਸਮੱਸਿਆ। ਅਸੀਂ ਰਿਟਰਨ ਉਹਨਾਂ ਨੂੰ ਦਿੱਤਾ ਆਪਣੇ ਲੈਟਰ ਪੈਡ ਤੇ, ਤੇ ਤੁਰੰਤ ਐਕਸ਼ਨ ਲੈਂਦੇ ਉਹਨਾਂ ਨੇ ਇੱਥੋਂ ਚੁਕਾਤਾ। ਚੁਕਾਉਣ ਤੋਂ ਬਾਅਦ ਫਿਰ ਇੱਕ ਸਾਡੇ ਲਈ ਚੈਲੰਜ ਸੀ ਵੀ ਇਹਨੂੰ ਸਾਫ਼ ਕਿਵੇਂ ਰੱਖੀਏ। ਫਿਰ ਅਸੀਂ ਬੋਨ ਬ੍ਰੈਡ ਵਾਲਿਆਂ ਨਾਲ ਕੰਟੈਕਟ ਕੀਤਾ, ਉਹਨਾਂ ਨੇ ਅਡੋਪਟ ਕਰਨ ਦੀ ਇੱਛਾ ਜਤਾਈ। ਹੁਣ ਆਹ ਦੇਖੋ ਤੁਸੀਂ, ਆਹ ਕਿੰਨਾ ਖੂਬਸੂਰਤ ਲੱਗ ਰਿਹਾ। ਹਜੇ ਤੇ ਪੰਜ ਪਰਸੈਂਟ ਦਸ ਪਰਸੈਂਟ ਬਣਿਆ, ਜਦੋਂ ਇਹ ਬਣ ਗਿਆ ਹੋਰ ਦੇਖੋ ਕਿੰਨਾ ਸੋਹਣਾ ਲੱਗੂਗਾ ਇਹ। ਇਹਦੇ ਨਾਲ ਹੀ ਪਾਰਕ ਮੇਨਟੇਨ ਕਰਨਗੇ ਉਹ, ਤਿੰਨ ਚਾਰ ਸੌ ਫੁੱਟ ਲੰਬਾ ਪਾਰਕ ਆ, ਇੱਦਾਂ ਹੀ ਈਵਾ ਹਸਪੀਟਲ ਤੱਕ ਜਾਂਦਾ ਏ। ਇੱਥੇ ਗਾਰਡਨਿੰਗ ਵਧੀਆ ਕਰਕੇ, ਲਾਈਟਾਂ ਦਾ ਵਧੀਆ ਲਾਈਟਾਂ ਲਵਾ ਕੇ, ਇਹਨੂੰ ਗਾਰਡਨ ਲਾਈਟਾਂ ਲਵਾ ਕੇ ਤੇ ਇਹਨੂੰ ਰੋਸ਼ਨਾਇਆ ਜਾਊਗਾ ਚੰਗੀ ਤਰ੍ਹਾਂ, ਤੇ ਲੋਕ ਇੱਥੇ ਭਾਵੇਂ ਪਿਕਨਿਕ ਮਨਾ ਲਿਆ ਕਰਨ ਆ ਕੇ। ਇੰਨਾ ਸੋਹਣਾ ਬਣਾਵਾਂਗੇ ਇਹਨਾਂ ਨੂੰ, ਪਰਮਾਤਮਾ ਕਿਰਪਾ ਕਰੇ। ਹਜੇ ਤੇ ਦੇਖੋ ਸਾਨੂੰ ਪੰਜ ਛੇ ਮਹੀਨੇ ਹੋਏ ਬਣਿਆ, ਤੇ ਸਾਨੂੰ ਸ਼ੌਂਕ ਸੀ ਵੀ ਆਪਣੇ ਵਾਰਡ ਨੂੰ, ਆਪਣੇ ਲੁਧਿਆਣੇ ਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਗੰਦਗੀ ਬਾਹਰ ਕੱਢੀ ਜਾਵੇ, ਤੇ ਇੱਕ ਉਹਦਾ ਇੱਕ ਐਗਜ਼ਾਮਪਲ ਦਿੱਤੀ ਹੈ ਅਸੀਂ ਪਰਮਾਤਮਾ ਦੀ ਕਿਰਪਾ ਨਾਲ। ਅੱਗੇ ਹੋਰ ਵੀ ਬੜੀਆਂ ਚੀਜ਼ਾਂ ਹੋਣਗੀਆਂ ਜੀ।
ਬਿਊਟੀਫੁਲ ਫੋਟੋਗ੍ਰਾਫੀ ਪਲੇਸ ਮੰਨਿਆ ਜਾ ਸਕਦਾ ਇਸ ਨੂੰ, ਕਿਉਂਕਿ ਜਦੋਂ ਲੋਕ ਇੱਥੋਂ ਦੀ ਆਣਗੇ, ਇੱਥੇ ਬੈਠਣਗੇ, ਜਿਵੇਂ ਤੁਸੀਂ ਦੱਸਿਆ ਕਿ ਗਾਰਡਨਿੰਗ ਹੋਏਗੀ, ਤੇ ਫਿਰ ਲੋਕ ਫੋਟੋਜ਼ ਤਾਂ ਕਲਿੱਕ ਕਰਦੇ ਹੀ ਆਉਂਦੇ ਨੇ।
ਤੁਸੀਂ ਦੇਖੋਗੇ ਨਾ, ਜਿਵੇਂ ਤੁਸੀਂ ਹਿਮਾਚਲ ਜਾਂਦੇ ਹੋ, ਇੱਕ ਐਂਟਰੈਂਸ ਤੇ ਲੱਗਾ ਹੁੰਦਾ ਆਈ ਲਵ ਹਿਮਾਚਲ, ਤੇ ਸਾਨੂੰ ਲੱਗਿਆ ਇੱਥੇ ਆਈ ਲਵ ਲੁਧਿਆਣਾ ਲਿਖਿਆ ਹੋਵੇ। ਲੋਕ ਫੋਟੋਆਂ ਖਿਚਾਣ ਬਾਹਰੋਂ ਆਉਂਦੇ ਆ ਸਾਡੇ ਵਾਰਡ ਦੀ ਐਂਟਰੀ ਤੇ, ਲੋਕ ਵਾਰਡ ਨੰਬਰ ਸੱਠ ਜਾਣ ਤੇ ਪਹਿਲਾਂ ਇੱਥੇ ਫੋਟੋ ਖਿਚਾ ਕੇ ਜਾਣ, ਆਈ ਲਵ ਲੁਧਿਆਣਾ ਲਿਖਿਆ ਹੋਇਆ। ਸਾਨੂੰ ਵੀ ਬੜਾ ਚਾਅ ਚੜ੍ਹਿਆ ਹੋਇਆ ਵੀ ਇੱਕ ਨਵੀਂ ਚੀਜ਼ ਇੱਕ ਸਾਡੇ ਵਾਰਡ ਦੇ ਵਿੱਚ ਬਣੀ ਆ, ਤੇ ਲੋਕ ਦੇਖੋ ਜਿਹੜੇ ਲੰਘਦੇ ਆ ਸਭ ਦੀ ਨਿਗਾਹ ਪੈ ਰਹੀ ਆ ਇਹਦੇ ਤੇ। ਜਦੋਂ ਇਹ ਰਾਤ ਨੂੰ ਲਾਈਟਾਂ ਜਗਣਗੀਆਂ, ਬੈਂਚ ਲੱਗਣਗੇ, ਲਾਈਟਨਿੰਗ ਹੋਊਗੀ, ਗਾਰਡਨ ਬਹੁਤ ਸੋਹਣਾ ਬਣਿਆ ਹੋਊਗਾ, ਲੋਕ ਆ ਕੇ ਬੈਠਣਗੇ, ਆਪਣੇ ਆਪ ਤੇ ਵੀ ਮਾਣ ਮਹਿਸੂਸ ਹੋਊਗਾ ਵੀ ਅਸੀਂ ਇੱਕ ਚੰਗਾ ਕੰਮ ਕੀਤਾ ਆਪਣੇ ਵਾਰਡ ਲਈ, ਆਪਣੇ ਇਲਾਕੇ ਲਈ। ਪਹਿਲੇ ਤੇ ਗੰਦਗੀ ਕੱਢੀ, ਫਿਰ ਇੱਕ ਇੰਨਾ ਸੋਹਣਾ ਇੱਕ ਚੀਜ਼। ਧੰਨਵਾਦ ਹੈ ਬੋਨ ਬ੍ਰੈਡ ਵਾਲਿਆਂ ਦਾ, ਧੰਨਵਾਦ ਹੈ ਸੰਜੀਵ ਅਰੋੜਾ ਜੀ ਦਾ, ਧੰਨਵਾਦ ਮੇਅਰ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਕਾਰਪੋਰੇਸ਼ਨ ਜਿਨ੍ਹਾਂ ਨੇ ਸਹਿਯੋਗ ਦਿੱਤਾ ਸਾਨੂੰ।
ਛੇ ਮਹੀਨੇ ਹੋਏ ਨੇ ਤੁਹਾਨੂੰ ਕੌਂਸਲਰ ਬਣੇ। ਬਾਕੀ ਕੌਂਸਲਰਾਂ ਦੀ ਜੇ ਗੱਲ ਕਰੀਏ ਪਿਛਲੇ ਸਮੇਂ ਦੇ ਵਿੱਚ ਤਾਂ ਪੰਜ ਸਾਲ ਦਾ ਕਾਰਜਕਾਲ ਹੋ ਜਾਂਦਾ ਤੇ ਜੁੱਤੀਆਂ ਘਸ ਜਾਂਦੀਆਂ ਨੇ ਕੌਂਸਲਰਾਂ ਦੀਆਂ। ਇਹੋ ਜਿਹੇ ਕੰਮ ਕਰਵਾਉਣ ਦੇ ਲਈ ਤੁਸੀਂ ਛੇ ਮਹੀਨੇ ਅੰਦਰ ਆਪਣੇ ਵਾਰਡ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਕਿੰਨੀ ਕੁ ਮੁਸ਼ਕਲ ਆਈ ਇਸ ਡੰਪ ਨੂੰ ਹਟਵਾਉਣ ਦੇ ਵਿੱਚ?
ਮੁਸ਼ਕਲਾਂ ਦਾ ਤਾਂ ਦੇਖੋ ਸਾਹਮਣਾ ਕਰਨਾ ਹੀ ਪਿਆ, ਕਿਉਂਕਿ ਵੀਹ ਸਾਲ ਦਾ ਜਿੱਦ ਸੀ ਇੱਥੇ ਦੇ ਕੌਂਸਲਰ ਦੀ। ਉਹ ਕਹਿੰਦੇ ਸੀ ਮੈਂ ਇਹਨੂੰ ਚੱਕਣ ਨਹੀਂ ਦੇਣਾ, ਪਤਾ ਨਹੀਂ ਕੀ ਪਿਆਰ ਸੀ ਕੂੜਾ ਘਰ ਨਾਲ ਉਹਨਾਂ ਦਾ। ਹੁਣ ਅਸੀਂ ਦੋ ਸੌ ਪੱਚੀ ਲਾਈਟਾਂ ਲਵਾਈਆਂ ਨਵੀਆਂ ਸਟਰੀਟ ਲਾਈਟਾਂ ਆਪਣੇ ਵਾਰਡ ਦੇ ਵਿੱਚ। ਮੇਰੇ ਕੋਲ ਇਕੱਲਾ ਇਕੱਲਾ ਐਡਰੈਸ ਹੈ, ਇਕੱਲਾ ਇਕੱਲਾ ਫੋਨ ਨੰਬਰ ਹੈ, ਮੇਰੇ ਤੋਂ ਲਿਸਟ ਲੈ ਲਓ। ਉਹ ਦੋ ਲਾਈਟਾਂ ਦੋ ਸੌ ਪੱਚੀ ਚੋਂ ਖਰਾਬ ਹੋ ਗਈਆਂ, ਐਡੀ ਖਬਰ ਲਵਾਤੀ, ਫੇਸਬੁੱਕਾਂ ਤੇ ਪਾਤਾ ਵੀ ਲਾਈਟਾਂ ਖਰਾਬ ਹੋ ਗਈਆਂ ਜੀ, ਕੌਂਸਲਰ ਸੁੱਤੇ ਪਏ ਨੇ। ਉਹ ਜਦੋਂ ਕੋਈ ਚੀਜ਼ ਬਣੂਗੀ ਤੇ ਖਰਾਬ ਹੋਊਗੀ, ਤੁਸੀਂ ਕੁਛ ਬਣਾਇਆ ਹੀ ਨਹੀਂ ਤੇ ਖਰਾਬ ਕਿੱਥੋਂ ਹੋਣਾ? ਹੁਣ ਦੇਖੋ ਸਾਡੇ ਵਾਰਡ ਦੇ ਵਿੱਚ ਸਾਰੇ ਪਾਰਕਾਂ ਦੀ ਰਿਪੇਅਰ ਹੋ ਰਹੀ ਹੈ, ਚਾਰ ਪਾਰਕ ਨਵੇਂ ਬਣ ਗਏ ਆ, ਚਾਰ ਜਗ੍ਹਾ ਤੇ ਬੈਡਮਿੰਟਨ ਕੋਰਟ ਬਣ ਗਈ ਆ, ਦੋ ਜਗ੍ਹਾ ਬਾਸਕਟਬਾਲ ਕੋਰਟ ਬਣ ਗਈ ਆ, ਤੇ ਤਿੰਨ ਅਸੀਂ ਹਾਈ ਮਾਸਟ ਲਾਈਟਾਂ ਲਵਾਈਆਂ ਜਿਹੜੀਆਂ ਪੰਜਾਹ ਫੁੱਟ ਉੱਚੀਆਂ ਲਾਈਟਾਂ ਤੁਹਾਨੂੰ ਦਿਖਾਉਂਦੇ ਆ, ਪਿੱਛੇ ਲੱਗੀਆਂ ਹੋਈਆਂ, ਤੇ ਪੰਜਾਹ ਫੁੱਟ ਰੇਡੀਅਸ 'ਚੋਂ ਲਾਈਟ ਰੋਸ਼ਨੀ ਕਰਦੀ ਆ। ਮਤਲਬ ਅਸੀਂ ਤੇ ਕੋਸ਼ਿਸ਼ ਕੀਤੀ ਵਾਰਡ ਨੂੰ ਹਰ ਉਹ ਚੀਜ਼ ਹੋਵੇ ਜਿਹੜੀ ਕਿ ਇੱਕ ਕੌਂਸਲਰ ਦਾ ਕੰਮ ਆ, ਉਹ ਪੂਰਾ ਕਰਕੇ ਦਿਖਾਈਏ। ਤੇ ਅਸੀਂ ਪੁਰਾਣੇ ਸਾਥੀਆਂ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਨਵੇਂ ਬਣੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਸਹਿਯੋਗ ਦਿਓ, ਆਪਾਂ ਲੁਧਿਆਣੇ ਨੂੰ ਖੂਬਸੂਰਤ ਬਣਾਈਏ। ਮੈਂ ਪੁਰਾਣਿਆਂ ਨੂੰ ਵੀ ਬੇਨਤੀ ਕਰੂੰਗਾ ਵੀ ਉਹ ਸਹਿਯੋਗ ਕਰਨ, ਨੁਕਤਾਚੀਨੀ ਕਰਨ ਦੀ ਬਜਾਏ, ਤਾਂ ਕਿ ਵਾਰਡ ਨੂੰ, ਸ਼ਹਿਰ ਨੂੰ ਹਰਾ ਭਰਾ ਤੇ ਸੋਹਣਾ ਬਣਾ ਸਕੀਏ।
ਬੱਬਲ ਜੀ, ਜਿਵੇਂ ਤੁਸੀਂ ਦੱਸਿਆ ਕਿ ਹਜੇ ਪੰਜ ਪਰਸੈਂਟ ਇੱਥੇ ਦਾ ਕੰਮ ਹੋਇਆ, ਪਰ ਤਸਵੀਰ ਬਿਲਕੁਲ ਬਦਲ ਚੁੱਕੀ ਹੈ। ਕਾਫੀ ਜ਼ਿਆਦਾ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਆਈ ਲਵ ਲੁਧਿਆਣਾ ਲਿਖਿਆ ਹੋਇਆ ਪਲੇਸ ਦੇ ਉੱਤੇ। ਹੋਰ ਕੀ ਕੀ ਕੰਮ ਹੋਣਗੇ? ਇਹ ਜਿਹੜੀ ਜਗ੍ਹਾ ਇੱਥੇ ਤੱਕ ਜਿਹੜੀ ਬਾਉਂਡਰੀ ਕੀਤੀ ਗਈ ਹੈ, ਅੱਗੇ ਚੱਲੇਗੀ ਹੋਰ?
ਇਹ ਜੀ ਬਾਉਂਡਰੀ ਤਾਂ ਇੱਥੇ ਤੱਕ ਇਹਦੀ ਸਲਿੱਪ ਰੋਡ ਬਣ ਜਾਣੀ ਆ, ਇੱਥੋਂ ਇੱਥੋਂ ਗਾਰਡਨ ਸ਼ੁਰੂ ਹੋ ਜਾਣਾ, ਇਹਦੇ ਵੀ ਗਰੀਨਰੀ ਹੋਊਗੀ। ਅੱਗੇ ਮੈਂ ਤੁਹਾਨੂੰ ਨਕਸ਼ਾ ਦਿੰਨਾ ਇਹਦਾ, ਇੱਥੇ ਵੀ ਲਾਈਟਨਿੰਗ ਹੋਏਗੀ, ਇੱਥੇ ਲਿਖਿਆ ਜਾਏਗਾ welcome ward number ਸੱਠ। ਉਹ ਤੁਹਾਨੂੰ ਗਾਰਡਨ ਦਾ ਗੇੜਾ ਕਢਾਨਾ, ਗਾਰਡਨ ਲਾਈਟਾਂ ਲੱਗ ਜਾਣਗੀਆਂ, ਲੜੀਆਂ ਲੱਗ ਜਾਣਗੀਆਂ। ਹਜੇ ਤੇ ਪੰਜ ਦਸ ਪਰਸੈਂਟ ਕੰਮ ਹੋਇਆ, ਜਦੋਂ ਪੂਰਾ ਤਿਆਰ ਹੋਏਗਾ ਤੁਹਾਨੂੰ ਦੁਬਾਰਾ ਬੁਲਾਉਂਗਾ ਦਿਖਾਉਣ ਲਈ। ਦੇਖਿਓ ਕਿੰਨੀ ਸੋਹਣੀ ਚੀਜ਼ ਬਣੀ ਆ ਇਹ ਲੁਧਿਆਣੇ ਦੇ ਵਿੱਚ। ਇਹ ਲੋਕ, ਮੈਂ ਪਹਿਲਾਂ ਕਿਹਾ ਸੀ ਜਦੋਂ ਅਸੀਂ ਬਣ ਗਏ ਨਾ, ਮੈਂ ਜਦੋਂ ਇਲੈਕਸ਼ਨ ਚੱਲ ਰਹੀ ਸੀ ਦੱਸਿਆ ਸੀ ਵੀ ਸਾਡਾ ਵਾਰਡ ਇਦਾਂ ਦਾ ਬਣੇਗਾ, ਲੋਕ ਦੇਖਣ ਆਇਆ ਕਰਨਗੇ, ਤੇ ਇਹਨੂੰ ਵਾਕਈ ਲੋਕ ਦੇਖਣ ਆਣਗੇ। ਦੇਖਿਓ ਤੁਸੀਂ, ਹਜੇ ਤੇ ਸ਼ੁਰੂਆਤ ਹੈ, ਹਜੇ ਤੇ ਛੇ ਮਹੀਨੇ ਹੋਏ, ਹਜੇ ਤੇ ਪੰਜ ਸਾਲ ਨੇ ਸਾਡੇ ਕੋਲ।
ਵਾਰਡ ਨੰਬਰ ਸੱਠ ਦਾ ਮਿੰਨੀ ਪਾਰਕ ਵੀ ਮੰਨਿਆ ਜਾ ਸਕਦਾ ਇਸ ਨੂੰ?
ਨਹੀਂ, ਦੇਖੋ ਤੁਸੀਂ ਆਪ ਨਿਗਾਹ ਮਾਰੋ ਪਾਰਕ ਦੇ ਵਿੱਚ, ਵਾਰਡ ਨੰਬਰ ਸੱਠ ਦੇ ਵਿੱਚ ਇੱਕ ਨਵੀਂ ਚੀਜ਼ ਹੈ। ਆ ਦੇਖੋ ਪਾਰਕ ਦੇ ਵਿੱਚ ਆ ਬਾਹਰਲਾ ਘਾਹ ਲੱਗਿਆ ਜੀ, ਆ ਸਾਰੇ ਬੂਟੇ ਨਵੇਂ ਲਾਏ ਆ ਅਸੀਂ, ਪੇੜ ਪੌਦੇ ਆ। ਦੇਖੋ ਇੱਥੇ ਪੂਰਾ ਕੂੜਾ ਹੁੰਦਾ ਸੀ, ਆ ਪੁੱਛੋ ਰੇਹੜੀ ਵਾਲਿਆਂ ਨੂੰ, ਪਿੱਛੇ ਆ ਦੁਕਾਨਾਂ ਵਾਲਿਆਂ ਨੂੰ, ਬੈਂਕ ਵਾਲਿਆਂ ਨੂੰ ਵੀ ਇੱਥੇ ਕਿੰਨਾ ਬੁਰਾ ਹਾਲ ਸੀਗਾ। ਇੱਥੇ ਕੂੜੇ ਦੇ ਢੇਰ, ਰੇਹੜੇ, ਟੈਂਪੂ, ਆਟੋ, ਸਫਾਈ ਕਰਮਚਾਰੀ ਵਿਚਾਰੇ ਬੈਠੇ ਰਹਿੰਦੇ ਸੀ। ਚਲੋ ਇੱਥੇ ਅਸੀਂ ਉਹਨਾਂ ਨੂੰ ਕੀ ਕਹਿਣਾ, ਉਹਨਾਂ ਨੇ ਆਪਣਾ ਅੱਡਾ ਬਣਾਇਆ ਹੋਇਆ ਸੀਗਾ। ਮਤਲਬ ਕੂੜੇ ਦਾ ਡੰਪ ਜਿਹਨੂੰ ਪ੍ਰੋਪਰ ਕਹਿੰਦੇ ਆ, ਇੱਥੇ ਟੈਂਪੂ, ਆਟੋ ਤੇ ਰੇਹੜੇ ਪਲਟੇ ਜਾਂਦੇ ਸੀ। ਇੱਥੋਂ ਦੇਖੋ ਸੁੱਖ ਦਾ ਸਾਹ ਲਿਆ। ਮੈਨੂੰ ਲਾਜਪਤ ਨਗਰ ਚੋਂ ਘੱਟੋ ਘੱਟ ਪੰਜਾਹ ਤੋਂ ਸੱਠ ਫੋਨ ਆਏ ਧੰਨਵਾਦ ਲਈ, ਵਿੱਚੇ ਕਾਂਗਰਸ ਵਾਲਿਆਂ ਦੇ, ਵਿੱਚੇ ਅਕਾਲੀ ਦਲ ਵਾਲਿਆਂ ਦੇ, ਵੀ ਤੁਸੀਂ ਇਹ ਬਹੁਤ ਸੋਹਣਾ ਕੰਮ ਕੀਤਾ।
ਸੋ ਬਿਲਕੁਲ ਇੱਕ ਵਾਰ ਤਸਵੀਰ ਜ਼ਰੂਰ ਦਿਖਾਵਾਂਗੇ। ਲੁਧਿਆਣਾ ਦੀ ਤਸਵੀਰ ਜਿਹੜੀ ਹੈ ਚੇਂਜ ਹੁੰਦੀ ਹੋਈ ਨਜ਼ਰ ਆ ਰਹੀ ਹੈ, ਬਦਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸਮਾਰਟ ਸਿਟੀ ਦਾ ਦਰਜਾ ਤਾਂ ਦਿੱਤਾ ਗਿਆ ਪਰ ਕਾਫੀ ਜ਼ਿਆਦਾ ਪਰੇਸ਼ਾਨੀਆਂ ਨਾਲ ਲੋਕ ਜਿਹੜੇ ਆ ਉਹ ਜੂਝਦੇ ਵੀ ਨੇ। ਸਮਾਰਟ ਸਿਟੀ ਲੁਧਿਆਣਾ ਦੇ ਵਿੱਚ ਕਾਫੀ ਗੱਲਾਂ ਵੀ ਹੁੰਦੀਆਂ ਨੇ ਕਿ ਸਮਾਰਟ ਸਿਟੀ ਦਾ ਦਰਜਾ ਤਾਂ ਦਿੱਤਾ ਗਿਆ ਪਰ ਸ਼ਹਿਰ ਜਿਹੜਾ ਸਮਾਰਟ ਸਿਟੀ ਕਹਿਲਾਉਣ ਦੇ ਲਾਇਕ ਨਹੀਂ ਹੈ। ਪਰ ਵਾਕਿਆ ਹੀ ਤਸਵੀਰ ਜਿਹੜੀ ਹੈ ਇਹ ਮੂੰਹੋਂ ਬੋਲਦੀ ਹੋਈ ਬਿਆਨ ਕਰਦੀ ਪਈ ਹੈ ਕਿ ਲੁਧਿਆਣਾ ਜਿਹੜਾ ਸਮਾਰਟ ਸਿਟੀ ਹੈ। ਤਸਵੀਰ ਤੁਸੀਂ ਦੇਖੋ, ਇੱਥੋਂ ਦੇ ਕੌਂਸਲਰ ਦਾ ਕਹਿਣਾ ਕਿ ਸਿਰਫ ਅਜੇ ਇਸ ਜਗ੍ਹਾ ਦਾ ਪੰਜ ਪਰਸੈਂਟ ਕੰਮ ਹੋਇਆ ਵਾ ਤੇ ਹਜੇ ਪਚਾਨਵੇਂ ਪਰਸੈਂਟ ਕੰਮ ਬਾਕੀ ਹੈ, ਪਰ ਲੁਧਿਆਣਾ ਦੇ ਲੋਕ ਜਿਹੜੇ ਇੱਥੋਂ ਦੀ ਲੰਘ ਰਹੇ ਨੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਮੁਸਕਰਾਹਟ ਹੈ, ਕਿਉਂਕਿ ਕੂੜੇ ਦਾ ਡੰਪ ਵੀਹ ਸਾਲ ਤੋਂ ਜਿਹੜਾ ਇੱਥੇ ਲੱਗਿਆ ਹੋਇਆ ਸੀ ਉਹ ਚੱਕਿਆ ਜਾ ਚੁੱਕਿਆ ਤੇ ਹੁਣ ਬਿਊਟੀਫਿਕੇਸ਼ਨ ਜਿਹੜੀ ਆ ਉਹ ਹੋ ਰਹੀ ਹੈ, ਕਿਉਂਕਿ ਬਿਊਟੀਫੁਲ ਲਾਈਟਿੰਗਸ ਹੋਣਗੀਆਂ ਇੱਥੇ, ਜਿਹੜੀ ਹੈ ਗ੍ਰੀਨਰੀ ਹੋਏਗੀ ਇੱਥੇ, ਪ੍ਰੋਪਰ ਸਿਟਿੰਗ ਅਰੇਂਜਮੈਂਟ ਵੀ ਹੋਏਗਾ ਜਿੱਥੇ ਲੋਕ ਆ ਕੇ ਬੈਠ ਸਕਣਗੇ ਤੇ ਇੰਜੋਏ ਕਰ ਸਕਣਗੇ, ਫੋਟੋ ਸੈਸ਼ਨਸ ਹੋਣਗੇ, welcome to ward number ਸੱਠ ਵੀ ਇੱਥੇ ਲਿਖਿਆ ਜਾਏਗਾ ਤੇ ਆਈ ਲਵ ਲੁਧਿਆਣਾ, ਜਿਸ ਨੂੰ ਲੁਧਿਆਣਾ ਵਾਸੀ ਜਿਹੜੇ ਆ ਕਾਫੀ ਜ਼ਿਆਦਾ ਪਸੰਦ ਕਰਦੇ ਨੇ, ਪਿਆਰ ਕਰਦੇ ਨੇ, ਉਹ ਇੱਥੋਂ ਦੀ ਜਦੋਂ ਲੰਘਣਗੇ ਤੇ ਚਿਹਰਿਆਂ ਦੇ ਉੱਤੇ ਖੁਸ਼ੀ ਦੇਖਣ ਨੂੰ ਮਿਲੇਗੀ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post punjabi.